ਹਾਂ, ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਉਰੇ ਆਉਣ ਦਾ ਸਬੱਬ ਕਿਵੇਂ ਬਣਿਆ ਤੁਹਾਡਾ, ਕਿਵੇਂ ਪਹੁੰਚੇ ਹੋ ਤੇ ਕਿਉਂ ਪਹੁੰਚੇ?
ਉਹਦੇ 'ਚ ਕੋਈ ਸੰਘਰਸ਼ਾਂ ਦੇ ਵਿੱਚ ਆਪਾਂ ਪਹਿਲਾਂ ਨਹੀਂ ਆਏ, ਪਹਿਲੀ ਵਾਰੀ ਨਹੀਂ ਆਏ ਜੀ। ਇਹ ਇੱਕ ਤਾਂ ਜਦੋਂ ਸਟੂਡੈਂਟ ਸੀ, ਵਿਦਿਆਰਥੀ, ਪੀਐਸਯੂ ਜਥੇਬੰਦੀਆਂ 'ਚ ਵੀ ਕੰਮ ਕੀਤਾ ਜੀ। ਕਿਸਾਨ ਯੂਨੀਅਨ 'ਚ ਵੀ ਕੰਮ ਕੀਤਾ ਜੀ।
ਜਥੇਬੰਦੀ ਪੀਐਸਯੂ ਦੇ?
ਪੀਐਸਯੂ ਰੰਧਾਵਾ ਸੀ, ਸ਼ਹੀਦ ਰੰਧਾਵਾ ਜੀ।
ਓਕੇ।
ਹਾਂਜੀ ਹਾਂਜੀ।
ਕਿਹੜੇ ਸਾਲ ਕੀਤਾ ਉਹਨਾਂ 'ਚ?
ਇਹ 2000, ਮੈਂ ਗੱਲ ਕਰ ਰਿਹਾ ਜੀ, 8-9 ਦੀ ਗੱਲ ਕਰ ਰਿਹਾ ਜੀ।
ਓਕੇ, ਮੇਰੇ ਖਿਆਲ 2006 ਚ ਦੁਬਾਰਾ ਬਣੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੇਰੀ ਕਿਤਾਬ ਦੇਖੀ ਹੈ, ਪੰਜਾਬ ਸਟੂਡੈਂਟ ਯੂਨੀਅਨ ਦੇ ਇਤਿਹਾਸ ਦੀਆਂ ਝਲਕਾਂ?
ਨਹੀਂ ਜੀ, ਪੜ੍ਹੀ ਨਹੀਂ।
ਮੈਂ ਤੈਨੂੰ ਜਿਹੜਾ ਹੈਗਾ ਤੇਰੇ ਸਨਮਾਨ ਦੇ ਵਿੱਚ ਹੁਣੀ ਤੈਨੂੰ ਇੱਥੇ ਜਾਈਂਗਾ, ਗੱਡੀ 'ਚ ਪਈਆਂ, ਮੈਂ ਇੱਕ ਪਹਿਲਾਂ ਸੰਘਰਸ਼ੀਲ ਬੰਦੇ ਨੂੰ ਦੇ ਕੇ ਆਇਆ ਹਰਿਆਣੇ ਦੇ ਨੂੰ।
Thank you. ਸ਼ੁਕਰੀਆ। ਸ਼ੁਕਰੀਆ, ਮਿਹਰਬਾਨੀ।
ਦੂਜਾ ਬੰਦਾ ਤੂੰ ਹੈਗਾ, ਇੱਕ ਮਤਲਬ ਨਵਦੀਪ ਨੇ ਮੰਗੀ ਸੀ ਉਹ ਪਤਾ ਨਹੀਂ ਚਲਾ ਉਹਨੂੰ ਦੇਣਾ, ਹਾਂ।
ਹਾਂ, ਵਾਟਰ ਕੈਨਨ ਵਾਲੀ। ਠੀਕ ਹੈ।
Water Canon.
ਜੀ ਜੀ ਜੀ।
ਓਕੇ ਜੀ, ਕੰਟੀਨਿਊ ਪਲੀਜ਼।
ਜੀ, ਤਾਂ ਉਸ ਤੋਂ ਬਾਅਦ ਕਿਉਂਕਿ ਪੰਜਾਬ ਦੇ ਜਾਇਆਂ ਨੂੰ ਨਿੱਤ ਮੁਹਿੰਮਾਂ ਜੀ, ਇਹ ਤਾਂ ਸਾਡੇ ਬਲੱਡ ਦੇ ਵਿੱਚ ਹੈ ਜੀ। ਤੇ ਇਸ ਕਰਕੇ ਜਿੱਥੇ ਜਿੱਥੇ ਵੀ, ਜਦੋਂ ਜਦੋਂ ਵੀ ਸਾਡੇ ਹੱਕਾਂ ਤੇ ਡਾਕਾ ਵੱਜਿਆ ਜੀ, ਤੇ ਉਹ ਚਾਹੇ ਆਪਣੇ ਨੇ ਮਾਰਿਆ, ਚਾਹੇ ਬਗਾਨਿਆਂ ਨੇ ਮਾਰਿਆ ਹੋਵੇ, ਤੇ ਹਮੇਸ਼ਾ ਹੀ ਅਸੀਂ ਖੜੇ ਹੋਏ ਹਾਂ। ਤੇ ਬਹੁਤ ਸਾਰੇ ਪੱਤਰਕਾਰ ਕਹਿੰਦੇ ਆ ਬਾਈ ਸਰੀਰ ਠੀਕ ਨਹੀਂ, ਗੱਲ ਸਰੀਰਾਂ ਦੀ ਨਹੀਂ ਹੁੰਦੀ, ਗੱਲ ਜ਼ਮੀਰਾਂ ਦੀ ਹੁੰਦੀ ਹੈ।
ਗੱਲ ਜ਼ਮੀਰਾਂ ਦੀ ਆ, ਗੱਲ ਇੱਛਾ ਸ਼ਕਤੀ ਦੀ ਆ, ਗੱਲ ਬੰਦੇ ਦੀ ਮਾਨਸਿਕ ਹਾਲਤ ਦੀ
ਠੀਕ ਹੈ ਨਾ? ਤੋਂ ਇਸ ਕਰਕੇ ਕਈ ਵਾਰੀ ਮੇਰੇ ਨਾਲੋਂ ਹਰ ਪੱਖੋਂ ਤਕੜੇ ਸਰੀਰ ਵਾਲੇ ਵੀ ਹੋ ਸਕਦਾ ਘਰੇ ਬੈਠੇ ਹੋਣ।
ਮਿੱਟੀ ਬਥੇਰੇ ਗੋਹਾ ਮਿਲ ਜਾਂਦੇ ਨੇ ਆਪਾਂ ਨੂੰ।
ਠੀਕ ਹੈ ਨਾ? ਸੋ ਗੱਲ ਇਹ ਵੀ ਸਾਡਾ ਸਮਾਜ ਲਈ ਕੀ ਕੰਟਰੀਬਿਊਸ਼ਨ ਆ, ਸਾਡੀ ਪੰਜਾਬ ਲਈ, ਜਿਸ ਮਿੱਟੀ ਦੇ ਅਸੀਂ ਜਾਏ ਆ, ਇੱਥੋਂ ਦੇ ਪੌਣ ਪਾਣੀ ਦਾ ਸਾਡੇ ਤੇ ਅਹਿਸਾਨ ਆ, ਅਸੀਂ ਉਹਦੇ ਲਈ ਕੀ ਕਰ ਰਹੇ ਆ, ਉਹਨੂੰ ਬਚਾਉਣ ਲਈ, ਪੰਜਾਬ ਦੀ ਜਵਾਨੀ ਕਿਸਾਨੀ ਨੂੰ ਬਚਾਉਣ ਲਈ ਅਸੀਂ ਕੀ ਕਰ ਰਹੇ ਹਾਂ, ਗੱਲਾਂ ਇਹ ਮੈਟਰ ਜੀ, ਇਹ ਗੱਲ ਮੈਟਰ ਕਰਦੀ ਆ।
ਕੀ ਕਰ That matters.
ਸੋ ਇਸ ਕਰਕੇ ਮਤਲਬ ਅਸੀਂ ਆਪਦੇ, ਮਤਲਬ ਸਾਡਾ ਫਰਜ਼ ਹੈ, ਅਸੀਂ ਆਪਣਾ ਫਰਜ਼ ਸਮਝ ਕੇ ਇੱਥੇ ਆਏ ਆ, ਨਾ ਕਿ ਕਿਸੇ ਕਰਕੇ ਵੀ ਯਾਰ ਫਲਾਣੇ ਕਰਕੇ ਅਸੀਂ ਜਾ ਰਹੇ ਹਾਂ। ਕਿਉਂਕਿ ਜੇ ਡੱਲੇਵਾਲ ਸਾਹਿਬ ਬੈਠੇ ਆ, ਉਹ ਸਾਡੇ ਸਾਰਿਆਂ ਦੀ ਲੜਾਈ ਲੜ ਰਹੇ ਆ, ਤੇ ਸਾਡਾ ਫਰਜ਼ ਬਣਦਾ ਇੱਥੇ ਆਉਣਾ ਜੀ, ਹੈਨਾ? ਤੇ ਇਸ ਕਰਕੇ ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ ਡੱਲੇਵਾਲ ਸਾਹਿਬ ਤੇ ਜਾਂ ਬਾਕੀ ਕਿਸਾਨ ਜਥੇਬੰਦੀਆਂ ਤੇ। ਅਸੀਂ ਆਪਣੀ ਮਤਲਬ ਜ਼ਿੰਮੇਵਾਰੀ ਸਮਝ ਕੇ ਇੱਥੇ ਆਏ ਹਾਂ ਵੀ ਸਾਡੀ ਜ਼ਿੰਮੇਵਾਰੀ ਹੈ, ਨੈਤਿਕ ਸਾਡਾ ਮੋਰਲ ਫਰਜ਼ ਹੈ ਇਹ। ਤੇ ਅਸੀਂ ਤਾਂ ਕਰਕੇ ਇੱਥੇ ਆਏ ਹਾਂ।
ਅੱਛਾ, ਉਹਦੇ 'ਚ ਤੁਸੀਂ ਕਿਸੇ ਕਮੇਟੀ 'ਚ ਵੀ ਸ਼ਾਮਿਲ ਸੀ ਪੰਜਾਬ ਸਟੂਡੈਂਟ ਯੂਨੀਅਨ ਦੀ ਜਥੇਬੰਦੀ ਦੇ ਵਿੱਚ, ਲੋਕਲ ਲੈਵਲ ਤੇ ਜਾਂ ਜ਼ਿਲ੍ਹੇ?
ਹਾਂਜੀ ਹਾਂਜੀ, ਅਸੀਂ ਮਤਲਬ ਜਿਹੜੀ ਸਾਡੀ ਰਾਮਪੁਰਾ ਇਕਾਈ ਦੇ ਵਿੱਚ ਸੀਗੇ ਜੀ ਅਸੀਂ ਉੱਥੇ, ਹਾਂਜੀ, ਉਹਦੇ ਮੈਂ ਪ੍ਰਧਾਨ ਵੀ ਰਿਹਾ ਜੀ।
ਅੱਛਾ, ਵੈਸੇ ਮੀਟਿੰਗਾਂ ਮੂਟਿੰਗਾਂ 'ਚ ਜਾਣ ਦੇ ਵਿੱਚ ਤਾਂ ਥੋੜੀ ਜਿਹੀ ਦਿੱਕਤ ਆਉਂਦੀ ਹੈ।
ਜੀ, ਜੀ।
ਅੱਛਾ, ਥੋੜਾ ਜਿਹਾ ਨਾ ਇੱਕ ਗੱਲ ਥੋੜੀ ਜਿਹੀ ਮਿਸ ਕੀਤੀ ਆਪਾਂ ਨੇ, ਆਪਣੇ ਪਰਿਵਾਰਕ ਪਿਛੋਕੜ ਬਾਰੇ ਦੱਸੋ, ਤੁਹਾਡੇ ਮਾਂ-ਬਾਪ ਕੀ ਕਰਦੇ ਨੇਗੇ, ਘਰ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਉਹ ਕਿੱਤਾ ਕੀ ਸੀ ਤੁਹਾਡੇ ਪੇਰੈਂਟਸ ਦਾ, ਤੇ ਪੜ੍ਹਾਇਆ ਉਹਨਾਂ ਨੇ ਕਿਵੇਂ ਤੁਹਾਨੂੰ, ਕਿਹੜੇ ਸਰੋਤ ਸੀਗੇ ਤੁਹਾਡੇ?
ਉਹਦੇ 'ਚ ਇਹ ਹੈ ਜੀ, ਮੰਮੀ ਡੈਡੀ ਮਤਲਬ ਖੇਤੀ ਕਰਦੇ ਸੀਗੇ। ਤੇ ਵੈਸੇ ਮੇਰੀ ਮੰਮਾ ਦੀ ਡੈਥ 4 ਅਗਸਤ 2015 ਚ ਹੋ ਚੁੱਕੀ ਹੈ ਜੀ।
ਕਿਸ ਵਜ੍ਹਾ?
ਉਹ ਟਿਊਮਰ ਹੋ ਗਿਆ ਸੀ ਫੀਵਰ ਦੇ ਵਿੱਚ। ਹਾਂਜੀ, ਲੀਵਰ ਦੇ ਵਿੱਚ। ਤਾਂ ਦੂਸਰਾ 4 ਜੁਲਾਈ 2018 ਦੇ ਵਿੱਚ ਡੈਡੀ ਦੀ ਵੀ ਡੈਥ ਹੋ ਚੁੱਕੀ ਹੈ।
ਅੱਛਾ।
ਤੇ ਬ੍ਰਦਰ ਨਾਲ ਮੇਰਾ ਪ੍ਰਾਪਰਟੀ ਡਿਸਪਿਊਟ ਸੀਗਾ, ਮੇਰੇ ਭਰਾ ਨਾਲ ਜੀ ਮੇਰਾ। ਤੇ ਉਹ 30 ਅਪ੍ਰੈਲ 2021 ਦੇ ਵਿੱਚ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਦੋ ਸਿਸਟਰਾਂ ਨੇ, ਉਹ ਮੈਰਿਡ ਨੇ। ਫਿਲਹਾਲ ਫਿਰ ਫੈਮਿਲੀ 'ਚ ਮੈਂ ਇਕੱਲਾ ਹੀ ਹਾਂ, 1.25 ਲੱਖ ਸਿੰਘ ਹੈ ਜੀ।
ਪਰ ਇੰਨੀਆਂ ਦੁੱਖ ਤਕਲੀਫਾਂ ਦੇ ਬਾਵਜੂਦ ਵੀ ਚੜ੍ਹਦੀ ਕਲਾ ਚ ਆ ਜੀ, ਕੋਈ ਕਿਸੇ ਗੱਲ ਦਾ।
ਦੋ ਭਰਾ ਸੀਗੇ ਜੀ?
ਹਾਂਜੀ, ਦੋ ਭਰਾ ਸੀਗੇ।
ਤੇ ਭੈਣ ਵਗੈਰਾ ਤੇ?
ਦੋ ਭੈਣਾਂ, ਉਹ ਵਿਆਹੀਆਂ, ਮੈਰਿਡ ਆ ਜੀ।
ਉਹ ਵੱਡੀਆਂ ਤੁਹਾਡੇ?
ਹਾਂਜੀ, ਵੱਡੀ, ਸਾਰਿਆਂ ਤੋਂ ਛੋਟਾ ਮੈਂ ਹੀ ਆ ਪਰਿਵਾਰ 'ਚ।
ਅੱਛਾ ਅੱਛਾ ਅੱਛਾ। ਤੇ ਹੁਣ ਤੁਹਾਡਾ ਜਿਹੜਾ ਹੈਗਾ ਇਨਕਮ ਦਾ ਸੋਰਸ ਕੀ ਹੈ, ਜਿਹਦੇ ਨਾਲ ਮਤਲਬ ਰੋਟੀ ਪਾਣੀ ਦਾ ਗੁਜ਼ਾਰਾ ਮਤਲਬ ਕਿਹੜੇ ਕਾਸ ਤੋਂ ਚੱਲਦਾ?
ਬਸ ਜ਼ਮੀਨ ਹੁੰਦੀ ਹੈ ਜੀ ਆਪਣੇ ਕੋਲੇ, ਹੋਰ ਕੀ ਹੋਣਾ ਸੀ ਜੀ।
ਜ਼ਮੀਨ ਠੇਕੇ ਤੇ ਦਿੰਦੇ ਹੋ ਕਿ ਕਰਵਾਉਂਦੇ ਹੋ?
ਆਪ ਕਰ ਲੈਂਦੇ ਜੀ, ਕਿਉਂਕਿ ਠੇਕੇ ਤੇ ਤਾਂ ਤੁਹਾਨੂੰ ਪਤਾ ਨਹੀਂ ਕੁਛ ਅੱਜ ਕੱਲ੍ਹ।
ਕਿੰਨੀ ਜ਼ਮੀਨ ਹੈ ਤੁਹਾਡੀ?
ਫਿਲਹਾਲ ਮੇਰੇ ਕੋਲੇ ਜੀ ਕੋਈ ਜ਼ਮੀਨ ਦਾ ਮੇਰਾ ਰੌਲਾ ਚੱਲੀ ਜਾਂਦਾ ਜੀ, 4 ਕੁ ਕਿੱਲੇ ਜ਼ਮੀਨ ਹੈ ਜੀ।
4 ਕਿੱਲੇ ਆਪਣੇ ਕਬਜ਼ੇ 'ਚ ਹੈ?
ਹਾਂਜੀ ਹਾਂਜੀ।
ਰੌਲਾ ਕਿੰਨੀ ਦਾ ਚੱਲਦਾ?
ਬਸ ਦੋ ਦਾ ਚੱਲ, ਚਾਰ ਦਾ ਚੱਲੀ ਜਾਂਦਾ, ਦੋ ਆਪਾਂ ਨੂੰ ਝੋਣੀ ਹੈ।
ਓਕੇ। ਚਲੋ ਇਹ ਤੇ ਹੋ ਗਿਆ ਤੁਹਾਡਾ ਪਰਿਵਾਰਕ।
ਜੀ।
ਹੁਣ ਤੁਸੀਂ ਇਸ ਸੰਘਰਸ਼ ਦੇ ਵਿੱਚ ਕਿੰਨੇ ਦਿਨਾਂ ਦੇ ਆਏ ਹੋ ਤੁਸੀਂ?
ਜਦੋਂ ਪਹਿਲਾਂ 13 ਫਰਵਰੀ ਨੂੰ 2000 ਆਪਾਂ 24 ਦੇ ਵਿੱਚ ਸ਼ੁਰੂ ਕੀਤਾ ਸੀਗਾ ਜੀ, ਉਦੋਂ ਲਗਾਤਾਰ ਇੱਥੇ 10-15 ਦਿਨ ਲਾ ਗਏ ਸੀਗੇ ਜੀ। ਫਿਰ ਜਦੋਂ ਕੰਮ ਹੁੰਦਾ ਚਲੇ ਜਾਂਦੇ ਆ, ਫਿਰ ਵਾਪਸ ਆ ਜਾਂਦੇ ਹੁੰਦੇ ਜੀ। ਪਰ ਹੁਣ ਜਦੋਂ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਜੀ, ਉਦੋਂ ਤਾਂ ਅਸੀਂ ਐ ਮੰਨੋ ਵੀ ਇਹ ਮੇਰੇ ਸ਼ਬਦ ਨਹੀਂ ਹੈਗੇ, ਜਿਹੜੇ ਵੀ ਮੁੰਡੇ ਉਹਨਾਂ ਦੇ ਆ ਵੀ ਬਾਈ ਤੂੰ ਨਿਆਈ ਬਣਾ ਰੱਖਿਆ ਯਾਰ ਖਨੌਰੀ ਨੂੰ। ਜੇ ਸਵੇਰੇ ਕੋਈ ਕੰਮ ਹੁੰਦਾ ਮੈਂ ਸਵੇਰੇ ਚਲਾ ਜਾਣਾ, ਸ਼ਾਮ ਤੱਕ ਆ ਜਾਣਾ ਨਾ, ਤੇ ਜੇ ਰਾਤ ਨੂੰ ਵਗ ਗਿਆ ਤਾਂ ਸਵੇਰ ਨੂੰ ਇੱਥੇ ਆ ਜਾਣਾ ਜੀ। ਉਹ ਕਹਿੰਦੇ ਵੀ ਇਹਦਾ ਨਾਮ ਜਿਵੇਂ ਆਪਾਂ ਨਿਆਈ ਚ ਜਾਂਦੇ ਹੁੰਦੇ ਵੀ ਯਾਰ ਹੁਣ ਗੇੜਾ ਮਾਰ ਕੇ ਆ ਗਏ ਯਾਰ, ਮਤਲਬ ਇਸ ਤਰ੍ਹਾਂ ਸਾਡਾ ਲੱਗਿਆ ਹੋਇਆ ਲੱਗਦਾ ਇਹ ਹੈ ਜੀ।
ਹਾਂ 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 ਬਿਲਕੁਲ। ਤੇ ਇੱਥੇ ਆ ਕੇ ਤੁਸੀਂ ਲੋਕਾਂ ਨੂੰ ਕਿਸ ਤਰ੍ਹਾਂ ਮੋਟੀਵੇਟ ਕਰਦੇ ਹੋ, ਜਾਂ ਜਿਵੇਂ ਹੁਣ ਮੈਨੂੰ ਗੱਲਾਂ ਦੱਸ ਰਹੇ ਹੋ ਤੁਸੀਂ ਵੀ ਲੜਨਾ ਬਣਦਾ ਜੇ ਹੈ ਉਹ ਹੈ, ਫਿਰ ਤੁਸੀਂ ਅੱਡ ਅੱਡ ਟਰਾਲੀਆਂ 'ਚ ਜਾਂਦੇ ਹੋ?
ਹਾਂ, ਅੱਡ ਅੱਡ ਟਰਾਲੀਆਂ 'ਚ ਵੀ ਜਾਂਦੇ ਹਾਂ, ਜਿੱਥੇ ਕਿਤੇ ਵੀ ਮਤਲਬ ਜਦੋਂ ਕੋਈ ਆਉਂਦੇ ਜਾਂਦੇ ਆ ਵੀ ਜਿਵੇਂ ਹੁਣ ਇੱਕ ਵਾਰੀ ਅਸੀਂ ਸਫ਼ਰ ਕਰਦੇ ਸੀ, ਟ੍ਰੇਨ 'ਚ ਆ ਰਹੇ ਸੀ ਤੇ ਉਹ ਬੰਦਾ ਕਾਫੀ ਸ਼ਾਇਦ ਹਰਿਆਣੇ ਦਾ ਸੀ, ਮੈਂ ਵੀ ਪਤਾ ਨਹੀਂ ਕਿੱਥੋਂ ਦਾ ਸੀ, ਤੇ ਉਹ ਥੋੜ੍ਹਾ ਜਿਹਾ ਹੋਰ ਹੀ ਸ਼ਬਦ ਵਰਤ ਰਿਹਾ ਸੀ ਵੀ ਇਹ ਵਿਹਲੜ ਆ ਜੀ, ਇਸ ਤਰ੍ਹਾਂ ਕਰਕੇ ਵੀ ਜਿਹੜੇ ਬੈਠੇ ਆ ਧਰਨੇ ਤੇ ਆਏ।
ਹੂੰ ਹੂੰ
ਮੈਂ 2-4 ਮਿੰਟ ਦਾ ਦੇਖਿਆ ਜੀ। ਫਿਰ ਮੈਂ ਕਿਹਾ ਯਾਰ ਵੀ ਯਾਰ ਜ਼ਿਆਦਾ ਹੀ ਬੋਲੀ ਨਾ, ਮੈਂ ਇਹਨੂੰ ਜਵਾਬ ਦੇਈਏ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਬਾਈ ਤੈਨੂੰ ਪੂਰੇ ਮਸਲੇ ਦਾ ਪਤਾ, ਤੂੰ ਕਹਿ ਰਿਹਾ ਵੀ ਐਮਐਸਪੀ ਦੇਤੀ, ਮੈਂ ਕਿਹਾ ਵੀ ਕਿੱਥੋਂ ਦਿੱਤੀ ਐਮਐਸਪੀ? ਉਹ ਤਾਂ ਸਿਰਫ ਉਦੋਂ ਮੰਗਾਂ ਜਿਹੜੀਆਂ ਸੀਗੀਆਂ ਮੰਨ ਲਈਆਂ ਸੀਗੀਆਂ, ਇੰਪਲੀਮੈਂਟ ਤਾਂ ਕਰਨਾ ਸੀ, ਜੇ ਇੰਪਲੀਮੈਂਟ ਕੀਤਾ ਹੁੰਦਾ। ਫਿਰ ਮੈਂ ਇੱਕੋ ਹੀ ਗੱਲ ਕਹੀ, ਮੈਂ ਕਿਹਾ ਯਾਰ ਸਾਰੀਆਂ ਗੱਲਾਂ ਛੱਡ, ਤੂੰ ਜਿੰਨੇ ਕੁ ਵੀ ਪੈਸੇ ਕਮਾਉਣਾ, ਮੈਂ ਕਿਹਾ ਤੈਨੂੰ ਯਾਰ ਓਨੇ ਅਸੀਂ ਤੈਨੂੰ ਪੈਸੇ ਦੇ ਦਿਆ ਕਰਾਂਗੇ, ਤੇ ਤੂੰ ਉੱਥੇ ਕੁਛ ਦਿਨ ਬਹਿ ਕੇ ਦੇਖ ਯਾਰ। ਬਾਈ ਜੀ ਇੰਨੀ ਠੰਡ ਦੇ ਵਿੱਚ ਆਪਦੇ ਪਰਿਵਾਰ ਛੱਡਣੇ ਕੋਈ ਸੌਖਾ?
ਬਿਲਕੁਲ।
ਰੋਟੀ ਛੱਡਣੀ ਸੌਖੀ ਹੈ? ਹਨਾ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਕਮਾਉਣੀਆਂ ਬਹੁਤ ਔਖੀਆਂ ਹੁੰਦੀਆਂ। ਸੋ ਇਸ ਕਰਕੇ ਜਿਹੜੇ ਕਮਾ ਰਹੇ ਆ, ਜਿਹੜੇ ਬੈਠੇ ਉਹਨਾਂ ਨੂੰ ਪਤਾ ਇਸ ਗੱਲ ਦਾ। ਹੁਣ ਤੁਸੀਂ ਐਂ ਦੇਖੋ ਵੀ ਆਪਾਂ, ਮੈਂ ਕਹਿੰਦਾ ਕੋਈ ਆਪਾਂ ਕਿਤੇ ਵੀ ਜਾਂਦੇ ਆ, ਕੋਈ ਜੀਵ ਆ ਆਥ ਨੂੰ ਉਹ ਆਪਦੇ ਆਲ੍ਹਣੇ ਚ ਆਉਂਦਾ, ਜੇ ਜਾਨਵਰ ਵੀ ਆ ਉਹ ਵੀ ਹੱਥ ਨੂੰ ਆਪਦੇ ਆਲ੍ਹਣੇ ਚ ਆਉਂਦਾ, ਹਨਾ। ਤੇ ਇਹ ਜਿਹੜੇ ਲੋਕ ਇੱਥੇ ਬੈਠੇ ਆ ਪਿਛਲੇ 11 ਮਹੀਨੇ ਤੋਂ ਆਪਦੇ ਆਲ੍ਹਣੇ ਛੱਡੀ ਬੈਠੇ ਆ, ਤੇ ਕਿੱਡੀ ਵੱਡੀ ਗੱਲ ਆ ਇਹ।
ਅੱਛਾ, ਇਹ ਤੇਰੇ ਆਲ੍ਹਣਿਆਂ ਤੇ ਜੀਵ ਜੰਤੂਆਂ ਦੀ ਗੱਲ ਤੋਂ ਮੇਰੇ ਯਾਦ ਆਇਆ ਇੱਕ ਸਵਾਲ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ ਕਿ ਮਤਲਬ ਤੁਹਾਡੀ ਜਿਹੜੀ ਮੈਂਟਲ ਮੈਚਿਓਰਿਟੀ ਹੈ ਉਹ ਆਪਣੀ ਉਮਰ ਤੋਂ ਵੱਧ ਲੱਗਦੀ ਹੈ ਮੈਨੂੰ, ਕਿ ਮਨੁੱਖ ਦੀ ਜਿਹੜਾ ਜੀਵਨ ਹੈਗਾ ਇੱਕ ਪਸ਼ੂ ਪੰਛੀਆਂ ਦਾ ਜੀਵਨ ਹੈਗਾ, ਉਹਦੇ 'ਚ ਤੁਸੀਂ ਬੁਨਿਆਦੀ ਵਖਰੇਵਾਂ ਕੀ ਦੇਖਦੇ ਹੋ?
ਬੜਾ ਵਧੀਆ ਸਵਾਲ ਕੀਤਾ ਤੁਸੀਂ। ਦੇਖੋ, ਜਾਨਵਰਾਂ ਤੇ ਪੰਛੀਆਂ ਦੇ ਵਿੱਚ ਬਹੁਤ ਸਾਰੀਆਂ ਸਿਮਿਲੈਰਿਟੀਜ਼ ਆ, ਬਹੁਤ ਸਾਰੀਆਂ ਸਮਾਨਤਾਵਾਂ ਨੇ। ਜਾਨਵਰ ਜਨਮ ਲੈਂਦੇ ਆ, ਪੰਛੀ ਜਨਮ ਲੈਂਦੇ ਆ, ਵੱਡੇ ਹੁੰਦੇ ਆ, ਬੱਚੇ ਪੈਦਾ ਕਰਦੇ ਆ, ਖਾਂਦੇ ਪੀਂਦੇ ਇਸ ਦੁਨੀਆ ਤੋਂ ਚਲੇ ਜਾਂਦੇ ਆ। ਇਨਸਾਨ ਬੱਚਾ ਜਨਮ ਲੈਂਦਾ, ਖਾਂਦਾ ਪੀਂਦਾ, ਵੱਡਾ ਹੁੰਦਾ, ਵਿਆਹ ਕਰਦਾ, ਬੱਚੇ ਪੈਦਾ ਕਰਦਾ, ਇਸ ਦੁਨੀਆ ਤੋਂ ਚਲਾ ਜਾਂਦਾ। ਇਹ ਤਾਂ ਹੈਗੀਆਂ ਸਿਮਿਲੈਰਿਟੀ, ਸਮਾਨਤਾਵਾਂ ਜੀਵ ਦੇ ਤੌਰ ਤੇ।
ਜੀਵ ਦੇ ਤੌਰ
ਇੱਕੋ ਹੀ ਚੀਜ਼ ਜਿਹੜੀ ਸਾਨੂੰ ਜਾਨਵਰਾਂ ਨਾਲੋਂ, ਪੰਛੀਆਂ ਨਾਲੋਂ, ਬਾਕੀ ਕਾਇਨਾਤ ਨਾਲੋਂ ਵੱਖਰੀ ਕਰਦੀ ਹੈ, ਉਹ ਆ ਸੈਂਸ, ਸਾਡੀ ਸਮਝ। ਜੇ ਹੁਣ ਅਸੀਂ ਇਨਸਾਨ ਹੋਣ ਦੇ ਬਾਵਜੂਦ ਵੀ ਮਤਲਬ ਸਾਡੇ ਕੋਲੇ ਉਹ ਜਿਹੜਾ ਸਮਾਜ ਬਣਿਆ, ਉਹ ਸਮਝ ਤੋਂ ਹੀ ਬਣਿਆ ਨਾ। ਪਹਿਲਾਂ ਜੰਗਲਾਂ ਦੇ ਵਿੱਚ ਰਹਿੰਦੇ ਸੀ, ਉਸ ਤੋਂ ਬਾਅਦ ਦੇ ਵਿੱਚ ਫਿਰ ਇਕੱਠੇ ਹੋ ਕੇ ਸ਼ੁਰੂ ਕੀਤਾ। ਫਿਰ ਇਹ ਹੋਇਆ ਵੀ ਯਾਰ ਆਪਾਂ ਕੋਈ ਇਸ ਤਰ੍ਹਾਂ ਦਾ ਕੋਈ ਪਿੰਡ ਬਣਾਈਏ, ਉਹ ਬਣੇ। ਜਿਹੜਾ ਜੋ ਵੀ ਅਸੀਂ ਦੇਖ ਰਹੇ ਹਾਂ, ਇਹ ਨਹੀਂ ਹੈ ਵੀ ਐਂ ਆ ਗਿਆ। ਇਹ ਬਹੁਤ ਲੰਮਾ ਟਾਈਮ ਲੱਗਿਆ ਇਸ ਗੱਲ ਦੇ ਵਿੱਚ ਇੱਥੇ ਤੱਕ ਪਹੁੰਚਣ ਵਾਸਤੇ। ਮਤਲਬ ਐਦਾਂ ਹੀ ਨਹੀਂ ਸੀਗਾ ਵੀ ਜਿਹੜਾ ਜ਼ਮਾਨਾ ਏਦਾਂ।
ਇਹਦੇ ਚੋਂ ਤੁਹਾਡਾ ਕੋਈ ਐ ਨਹੀਂ ਮਤਲਬ ਨਿਕਲਦਾ ਲੱਗਦਾ ਕਿ ਪੰਛੀਆਂ 'ਚ, ਪਸ਼ੂਆਂ 'ਚ ਸਮਝ ਨਹੀਂ ਹੁੰਦੀ?
ਨਹੀਂ, ਬਿਲਕੁਲ ਹੁੰਦੀ ਹੈ, ਕਿਉਂ ਨਹੀਂ ਹੁੰਦੀ? ਉਹਨਾਂ ਨਾਲੋਂ ਸਾਡਾ ਲੈਵਲ ਹੈ ਜਿਹੜਾ ਸਾਡਾ ਲੈਵਲ ਆ, ਯਾਨੀ ਕਿ ਉਹ ਜ਼ਿਆਦਾ ਹੈਗਾ।
ਮਤਲਬ ਇਹ ਕੁਆਂਟੀਟੇਟਿਵ ਡਿਫਰੈਂਸ ਹੈ ਜਾਂ ਕੁਆਲਿਟੀ ਦਾ ਫਰਕ ਹੈ?
ਨਹੀਂ, ਮਤਲਬ ਦੋਨੇ ਪੱਖੀ ਹੈ, ਦੋਨੇ ਪੱਖੀ ਹੈ ਜੀ।
ਅੰਗਰੇਜ਼ੀ ਦੇ ਦੋ ਲਫ਼ਜ਼ ਆਉਂਦੇ ਆ।
ਜੀ।
ਇੱਕ ਹੈਗਾ ਕੌਨਸ਼ੀਅਸਨੈਸ, ਇੱਕ ਹੈਗਾ ਅਵੇਅਰਨੈਸ।
ਜੀ।
ਤੁਸੀਂ ਸੇਮ ਸਮਝਦੇ ਹੋ ਉਹਨਾਂ ਨੂੰ?
ਨਹੀਂ, ਜਿਹੜਾ ਅਵੇਅਰਨੈਸ ਆ ਤੇ ਕੌਨਸ਼ੀਅਸ ਦਾ ਮਤਲਬ ਫਰਕ ਹੈ।
ਕੀ ਫਰਕ?
ਕੌਨਸ਼ੀਅਸ ਦਾ ਮਤਲਬ ਤੇ ਜਿਹੜਾ ਅਵੇਅਰਨੈਸ ਦਾ, ਜਿੰਨਾ ਕਿ ਜੋ ਮੇਰੀ ਸਮਝ ਹੈ ਜੀ, ਉਹਦੇ ਮੁਤਾਬਕ ਇਹ ਆ ਵੀ ਅਵੇਅਰ ਦਾ ਮਤਲਬ ਹੁੰਦਾ ਮੰਨ ਲਓ ਕਿਸੇ ਚੀਜ਼ ਬਾਰੇ ਅਸੀਂ ਅਵੇਅਰ ਹਾਂ।
ਚਲੋ ਮੈਂ ਹੋਰ ਸੌਖਾ ਕਰ ਦਿੰਦਾ ਸਵਾਲ ਨੂੰ ਕਿ ਇਹ ਫਰਕ ਸਿਰਫ ਮਾਤਰਾ ਦਾ ਹੈ ਜਾਂ ਗੁਣ ਦਾ ਹੈ, ਯਾਨੀ ਕੁਆਂਟੀਟੀ ਦਾ ਹੈ ਜਾਂ ਕੁਆਲਿਟੀ ਦਾ ਹੈ?
ਨਹੀਂ, ਕੁਆਂਟੀਟੀ ਦਾ ਹੈ ਜੀ।
ਜੇ ਇੱਕ ਲਾਈਨ 'ਚ ਕਹਿਣਾ ਚਾਹੋ ਤੁਸੀਂ
ਜੀ,
ਜੀਵ ਜੰਤੂਆਂ, ਪਸ਼ੂ ਪੰਛੀਆਂ ਤੇ ਮਨੁੱਖ ਦੇ ਜੀਵਨ ਦੇ ਵਿੱਚ ਇੱਕ ਲਾਈਨ 'ਚ ਕਹਿਣਾ ਹੋਵੇ, ਕੀ ਫਰਕ ਹੈ?
ਉਹ ਮੈਂ ਦੱਸਦਾ ਜੀ, ਮੈਂ ਜਿਹੜੇ ਨਹੀਂ, ਮੈਂ ਇੱਕ ਗੁਰਬਾਣੀ ਦੀ ਤੁਕ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਜੀ ਤੁਹਾਡੇ ਸਵਾਲ ਨੂੰ।
ਵਿਆਖਿਆ ਨਹੀਂ ਕਰਨੀ।
ਗੁਰੂ ਸਾਹਿਬ ਨੇ ਕਿਹਾ ਵੀ ਬੀਜ ਮੰਤਰ ਸਭ ਕੋ ਗਿਆਨ। ਹੁਣ ਜਿਹੜੇ ਸਾਡੇ ਧਾਰਮਿਕ ਬੰਦੇ ਉਹ ਇਹਦਾ ਅਰਥ ਕਿਵੇਂ ਲੈਂਦੇ ਮੈਨੂੰ ਨਹੀਂ ਪਤਾ, ਉਹ ਤਾਂ ਉਹੀ ਦੱਸ ਸਕਦੇ ਆ, ਪਰ ਜਿੰਨੀ ਕੁ ਮੈਨੂੰ ਜੋ ਮੈਨੂੰ ਲੱਗਿਆ, ਹੋ ਸਕਦਾ maybe I can be wrong, ਮੈਂ ਗਲਤ ਵੀ ਹੋਵਾਂ, ਵੀ ਬੀਜਾਂ ਦੇ ਵਿੱਚ ਵੀ ਬੀਜ ਮੰਤਰ, ਜਿਹੜੇ ਬੀਜ ਹੈ ਉਹ ਬੋਲਦੇ ਆ, ਮੰਤਰ ਮਤਲਬ ਬੋਲਣਾ ਹੁੰਦਾ ਵੀ ਸਾਰਿਆਂ ਨੂੰ ਗਿਆਨ ਆ। ਕੀ ਗਿਆਨ ਆ? ਬੀਜ ਨੂੰ ਤੁਸੀਂ ਧਰਤੀ 'ਚ ਪਾ ਦਿਓ, ਪੁੱਠਾ ਸਿੱਟ ਦਿਓ, ਸਿੱਧਾ ਸਿੱਟ ਦਿਓ, ਟੇਢਾ ਕਰ ਦਿਓ, ਵਿੰਗਾ ਕਰ ਦਿਓ, ਜਿਵੇਂ ਮਰਜ਼ੀ ਕਰ ਦਿਓ, ਜਿਹੜੀ ਉਹਦੀ ਜੜ ਆ ਉਹ ਥੱਲੇ ਨੂੰ ਜਾਊਗੀ ਤੇ ਤਣਾ ਉੱਪਰ ਨੂੰ ਜਾਊਗਾ। ਮਤਲਬ ਇਹ ਉਹਦੇ 'ਚ ਜਿਹੜੀ ਤੁਸੀਂ ਗੱਲ ਕਰਦੇ ਹੋ, ਕੌਨਸ਼ੀਅਸ ਦੀ ਗੱਲ ਕਰਦੇ ਹੋ, ਇਹ ਉਹਦੇ 'ਚ ਗਿਆਨ ਆ, ਕੁਦਰਤ ਵੱਲੋਂ ਪਾਇਆ ਹੋਇਆ। ਠੀਕ ਹੈ। ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਜੀਵਾਂ ਦੇ ਵਿੱਚ, ਜਾਨਵਰਾਂ ਦੇ ਵਿੱਚ ਜਾਂ ਬੀਜਾਂ ਦੇ ਵਿੱਚ ਵੀ ਇੰਨਾ ਕੁ ਗਿਆਨ ਆ, ਤੇ ਸਾਡੇ ਕੋਲੇ ਤਾਂ ਸਮਝ ਦਾ ਸਾਰਿਆਂ ਨਾਲੋਂ ਜ਼ਿਆਦਾ ਲੈਵਲ ਹੈ, ਤੇ ਫਿਰ ਸਾਡੀ ਸਮਝ ਕਿੱਥੇ ਚਲੀ ਗਈ ਜੇ ਅੱਜ ਅਸੀਂ ਇੰਨੀ ਇਸ ਹਾਲਤ ਦੇ ਵਿੱਚ ਵੀ ਅਸੀਂ ਇਕੱਠੇ ਨਹੀਂ ਹੋ ਰਹੇ, ਜਾਂ ਜਿਹੜੇ ਹਲੇ ਵੀ ਘਰਾਂ ਦੇ ਵਿੱਚ ਬੈਠੇ ਆ, ਜਾਂ ਜੋ ਵੀ ਸਾਡੀਆਂ ਸਮੱਸਿਆਵਾਂ ਨੇ। ਠੀਕ ਹੈ।
ਹੁਣ ਇਹਨੂੰ ਸਾਰੇ ਕਾਸੇ ਨੂੰ ਤੁਸੀਂ ਇੱਕ ਲਾਈਨ 'ਚ ਕਹਿਣ ਦੀ ਕੋਸ਼ਿਸ਼ ਕਰੋ ਜਿਹੜੀ ਵਿਆਖਿਆ ਕੀਤੀ।
ਉਹਦੇ 'ਚ ਇਹੀ ਹੈ ਜੀ, ਜਿਹੜੀ ਜ਼ਿੰਦਗੀ ਆ ਠੀਕ ਹੈ, ਮਤਲਬ ਅਸੀਂ ਜਨਮ ਲੈਤਾ, ਇਹ ਕੁਦਰਤ ਦੀ ਦੇਣ ਆ, ਪਰ ਚੰਗੀ ਜ਼ਿੰਦਗੀ ਸਿਆਣਪ ਦੀ ਦੇਣ ਆ।
ਮੈਂ ਥੋੜਾ ਜਿਹਾ ਇਹਦੇ 'ਚ ਗੁਸਤਾਖੀ ਕਰੂੰਗਾ।
ਜੀ ਜੀ ਜੀ
ਤੇਰੇ ਨਾਲੋਂ ਸ਼ਾਇਦ ਉਮਰ 'ਚ ਵੀ ਵੱਡਾ ਹਾਂ, ਥੋੜਾ ਬਹੁਤਾ ਮੈਂ ਵੀ ਮਤਲਬ ਮੱਥਾ ਮੁੱਥਾ ਮਾਰਿਆ ਇਹਨਾਂ ਗੱਲਾਂ ਤੇ।
ਜੀ ਜੀ ਜੀ। ਜੀ
ਜੇ ਇੱਕ ਲਾਈਨ 'ਚ ਕਹਿਣਾ ਹੋਵੇ,
ਜੀ
ਮਨੁੱਖ ਤੋਂ ਬਿਨਾਂ ਬਾਕੀ ਦੇ ਸਾਰੇ ਜੀਵ ਜੰਤੂ ਵਾਤਾਵਰਨ ਦੇ ਅਨੁਸਾਰ ਆਪਣੇ ਆਪ ਨੂੰ ਢਾਲਦੇ ਨੇ।
ਜੀ
ਜਿਹੜੀਆਂ ਤਿੰਨ ਚਾਰ ਗੱਲਾਂ ਤੁਸੀਂ ਕਹੀਆਂ ਵੀ ਬੱਚੇ ਪੈਦਾ ਕਰਦੇ ਨੇ, ਫਲਾਣੇ ਕਰਦੇ ਨੇ, ਆਲ੍ਹਣਾ ਬਣਾਉਂਦੇ ਨੇ, ਉਹ ਸਾਰਾ ਕਰਦੇ ਨੇ, ਵਾਤਾਵਰਨ ਦੇ ਅਨੁਸਾਰ ਆਪਣੇ ਆਪ ਨੂੰ ਢਾਲਦੇ ਨੇ।
ਜੀ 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 ਜੀ
ਲੇਕਿਨ ਮਨੁੱਖ ਇੱਕ ਅਜਿਹਾ ਜੀਵ ਹੈ ਜਿਹਨੇ ਵਾਤਾਵਰਨ ਨੂੰ ਆਪਣੇ ਅਨੁਸਾਰ ਚੇਂਜ ਕੀਤਾ ਅੱਜ ਤੱਕ। ਉਦਾਹਰਨ ਦੇ ਤੌਰ ਤੇ ਇੱਕ ਲਾਈਨ ਖੜ ਜਾਓ, ਪੂਰੀ ਗੱਲ।
ਇੱਕ ਹਾਂਜੀ ਹਾਂ, ਤੁਸੀਂ ਬੋਲੋ, ਪੂਰੀ ਕਰੋ, ਕੰਪਲੀਟ ਕਰੋ।
ਇੱਕ ਲਾਈਨ 'ਚ ਕਹਿਣਾ ਹੋਵੇ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਬਾਕੀ ਸਾਰੇ ਜੀਵ ਜੰਤੂ ਵਾਤਾਵਰਨ ਅਨੁਸਾਰ ਆਪਣੇ ਆਪ ਨੂੰ ਢਾਲਦੇ ਆਏ ਨੇ, ਲੇਕਿਨ ਵਾਤਾਵਰਨ ਉਹਨਾਂ ਨੇ ਚੇਂਜ ਨਹੀਂ ਕੀਤਾ। ਜਿਹੜੀ ਕੋਈ ਚੇਂਜ ਮਾੜੀ ਮੋਟੀ ਕੀਤੀ ਹੈ, ਉਹ ਮਾਈਨਰ ਹੈ, ਦੋ ਦਰਜੇ ਦੀ ਹੈ। ਮਨੁੱਖ ਹੈ ਜਿਹਨੇ ਮਤਲਬ ਵਾਤਾਵਰਨ ਨੂੰ ਆਪਣੀ ਇੱਛਾ ਦੇ ਅਨੁਸਾਰ ਤਬਦੀਲ ਕੀਤਾ ਹੈ। ਉਦਾਹਰਨ ਦੇ ਰਿਹਾ ਹੁਣ ਮੈਂ ਤੁਹਾਨੂੰ। ਪੰਛੀਆਂ ਦੇ ਆਲ੍ਹਣਿਆਂ ਨੂੰ ਦੇਖੋ ਤੁਸੀਂ, ਜਿਹੜਾ ਘੁੱਗੀ ਹੈਗੀ ਉਹ ਚਾਰ ਕੁ ਡੱਕੇ ਧਰਦੀ ਹੈ ਸਦੀਆਂ ਤੋਂ ਹੀ। ਇੱਕ ਬਈਆ ਕਹਿੰਦੇ ਨੇ ਆਪਾਂ ਨੂੰ ਕਿ ਆਪਾਂ ਪੀਹਾ ਬੋਲਦੇ ਹਾਂ, ਬਈਆ ਬੋਲਦੇ ਹਾਂ, ਉਹਦਾ ਇੱਕ ਆਲ੍ਹਣੇ ਦਾ ਖਾਸ ਸਟਾਈਲ ਹੈ।
ਪਪੀਹਾ, ਪਪੀਹਾ ਕਹਿੰਦੇ। ਜੀ
ਐਂ ਪਾਉਂਦਾ, ਫਿਰ ਉਹ ਐਂ ਥੱਲੇ ਨੂੰ ਆਉਂਦਾ, ਜੇ ਹੱਥ ਪਾ ਕੇ ਦੇਖੋ ਤੁਸੀਂ, ਉਹ ਉਸੇ ਕਿਸਮ ਦੀ ਪਾਉਂਦਾ ਆ ਰਿਹਾ ਸਦੀਆਂ ਤੋਂ।
ਜੀ
ਮਤਲਬ ਇਹ ਕਦੇ ਨਹੀਂ ਦੇਖਿਆ ਵੀ ਆਹ ਘੁੱਗੀ ਸੀ ਜਿਹੜੀ ਪਹਿਲਾਂ ਚਾਰ ਕੁ ਡੱਕੇ ਪਾਉਂਦੀ, ਹੁਣ ਮਲਟੀ ਸਟੋਰੀ ਆਲ੍ਹਣਾ ਪਾਉਣ ਲੱਗ।
ਜੀ।
ਮਨੁੱਖ ਦੇ ਦੇਖੋ ਤੁਸੀਂ, ਮਨੁੱਖ ਪਹਿਲਾਂ ਗੁਫਾਵਾਂ 'ਚ ਰਹਿਣ ਲੱਗਿਆ, ਪੱਥਰ ਕੱਟ ਕੇ। ਜੇ ਤੁਸੀਂ ਇੱਥੇ ਜਾਓ ਆਪਣਾ ਜਿਹੜੀਆਂ ਅਜੰਤਾ ਤੇ ਅਲੋਰਾ ਦੀਆਂ ਗੁਫਾਵਾਂ, ਉਹਨੇ ਪਹਿਲਾਂ ਟੈਕਨੀਕ ਸਿੱਖੀ। ਹੁਣ ਜਿਹੜੇ ਆਪਾਂ ਘਰ ਥੱਲੇ ਤੋਂ ਉੱਪਰ ਨੂੰ ਉਸਾਰਦੇ ਹਾਂ, ਉਹਨਾਂ ਦੇ ਚ ਟੈਕਨੀਕ ਪਤਾ ਕੀ ਵਰਤੀ ਹੋਈ ਹੈ?
ਜੀ,
ਪਹਾੜ ਨੂੰ ਉੱਪਰਲੇ ਪਾਸੇ ਥੋੜਾ ਜਿਹਾ ਮੋਰਾ ਕਰਕੇ ਉੱਪਰ ਵੜ ਜਾਂਦੇ ਨੇ, ਫਿਰ ਉਹ ਥੱਲੇ ਕੱਟਦੇ ਆਉਂਦੇ ਨੇ, ਥੱਲੇ ਕੱਟਦੇ ਆਉਂਦੇ ਨੇ, ਉਹਦੇ ਚ ਵੀ ਥੰਮਲੇ ਬਣ ਜਾਂਦੇ ਨੇ, ਪਿੱਲਰ ਬਣ ਜਾਂਦੇ ਨੇ। ਇਹ ਟੈਕਨੀਕ ਮਨੁੱਖ ਨੇ ਉਦੋਂ ਅਪਣਾਈ। ਫਿਰ ਉਹ ਇੱਟਾਂ ਬਣਾਉਣ ਦਾ ਆਪਦਾ ਕੰਮ ਕਰਿਆ, ਪੱਥਰਾਂ ਤੋਂ ਛੱਡ ਕੇ ਖੁਦ ਬਣਾਉਣ ਲੱਗ ਗਿਆ। ਫਿਰ ਕਾਲੀਆਂ ਕੜੀਆਂ ਬਾਲਿਆਂ ਵਾਲੀਆਂ ਛੱਤਾਂ ਆ ਗਈਆਂ। ਸਾਰੇ ਨੇ ਜਿਹੜੇ ਪੁਰਾਣੇ ਬੰਦੇ ਆ, ਉਹਨਾਂ ਨੇ ਹਿੱਸਾ ਵੀ ਪਾਇਆ ਹੋਊਗਾ। ਸਾਡੇ ਇਲਾਕੇ 'ਚ ਤਾਂ ਉਹਨੂੰ ਕਹਿੰਦੇ ਹੁੰਦੇ ਸੀ, ਜਦੋਂ ਨਾ ਛੱਤ ਪੈਂਦੀ, ਉਹਨੂੰ ਕਹਿੰਦੇ ਅੱਜ ਪੂਰਨ ਪਊਗੀ। ਪਹਿਲਾਂ ਸਟੀਲ ਹੁੰਦੇ, ਫਿਰ ਕੜੀਆਂ, ਫਿਰ ਫਰਦੀ ਫੱਟੀਆਂ, ਫਿਰ ਉਸ ਤੋਂ ਬਾਅਦ ਸਰਕੰਡਾ ਵਿਛਾਇਆ ਜਾਂਦਾ ਸੀ, ਉਹਦੇ ਉੱਤੇ ਮਿੱਟੀ ਪਾਈ ਜਾਂਦੀ ਸੀ, ਫਿਰ ਉਸ ਤੋਂ ਬਾਅਦ ਬੁੜੀਆਂ ਕਾਲੀ ਮਿੱਟੀ ਨਾਲ ਲਿਪ ਦਿੰਦੀਆਂ ਸੀ।
ਜੀ ਜੀ
ਇਹ ਟੈਕਨੀਕ ਸੀ। ਤੇ ਮੱਖੀ ਮੱਛਰ ਦਾ ਸ਼ਰੇਆਮ ਐਂਟਰੀ ਹੁੰਦੀ ਸੀ ਉਹਨਾਂ 'ਚ, ਘਰਾਂ 'ਚ। ਇਸੇ ਕਰਕੇ ਘਰੇਲੂ ਚਿੜੀਆਂ ਵੀ ਹੁੰਦੀਆਂ ਸੀ। ਹੁਣ ਅਸੀਂ ਨਾ ਮੱਖੀ ਵੜਨ ਦਿੰਦੇ, ਨਾ ਮੱਛਰ ਵੜਨ ਦਿੰਦੇ, ਹੁਣ ਤਾਕੀਆਂ, ਜਾਲੀਆਂ, ਉਹ ਬਹੁਤ ਕੁਛ ਆ ਗਿਆ, ਮੈਂ ਉਹਦੇ ਨਹੀਂ ਬੋਲਾਂਗਾ। ਮਲਟੀ ਸਟੋਰੀ ਬਿਲਡਿੰਗ, ਪਤਾ ਨਹੀਂ ਕਿੰਨੀਆਂ ਕਿੰਨੀਆਂ ਮੰਜ਼ਲਾਂ। ਅਮਰੀਕਾ ਦੇ ਟਾਵਰ ਜਿਹੜੇ ਉਹ ਉਸਾਮਾ ਬਿਨ ਲਾਦਨ ਦੇ ਗਰੁੱਪ ਨੇ ਗਿਰਾਏ ਸੀ, ਉਦੋਂ ਪਤਾ ਲੱਗਾ ਵੀ ਕਿੰਨੇ ਮੰਜ਼ਲੀ ਹੈਗੀ ਹੈ।
ਜਾਣੀ ਹੋਰ ਸਾਰੇ ਖੇਤਰਾਂ ਦੇ ਵਿੱਚ ਹੀ ਮਨੁੱਖ ਨੇ ਵਾਤਾਵਰਨ ਨੂੰ ਮੇਜਰ ਆਪਣੀਆਂ ਇੱਛਾ ਮੁਤਾਬਕ ਟਰਾਂਸਫਾਰਮ ਕੀਤਾ, ਭਾਵੇਂ ਮਨੁੱਖਤਾ ਦੇ ਖਿਲਾਫ ਹੀ ਗਈ ਹੈ ਉਹ ਗੱਲ।
ਜੀ।
ਬੇਸਿਕ ਗੱਲ ਹੈ ਜਿਹੜੀ ਮੈਂ ਸਮਝੀ ਹੈ ਜ਼ਿੰਦਗੀ ਦੇ ਵਿੱਚ ਕਿ ਮਨੁੱਖ ਇੱਕ ਅਜਿਹਾ ਜੀਵ ਹੈ ਜਿਹਨੇ ਭਾਵੇਂ ਆਪਣੇ ਲਾਲਚ ਵਸ ਆਪਣੀ ਜ਼ਿੰਦਗੀ 'ਚ ਬਿਹਤਰ ਸਹੂਲਤਾਂ ਲੈਣ ਵਾਸਤੇ ਉਹਨੇ ਵਾਤਾਵਰਨ ਨੂੰ ਚੇਂਜ ਕੀਤਾ ਹੈ। ਮਤਲਬ ਉਹਦੇ ਅਨੁਸਾਰ ਢਾਲ ਕੇ ਗੁਜ਼ਾਰਾ ਕਰਨ ਤੱਕ ਸੀਮਿਤ ਨਹੀਂ ਰਿਹਾ। ਤੋ ਹਾਂ, ਹੁਣ ਤੁਸੀਂ ਬੋਲੋ।
ਉਹ ਇਹ ਸੀਗਾ ਨਾ ਵੀ ਐਕਚੁਅਲ ਦੇ ਵਿੱਚ ਸਿਹਤਾਂ ਦੇ ਮਾਮਲੇ ਤੇ ਬਾਡੀ ਦਾ ਮੈਕੈਨਿਜ਼ਮ ਕਿਵੇਂ ਕੰਮ ਕਰਦਾ, ਠੀਕ ਹੈ ਜੀ। ਹੁਣ ਸਰੀਰ ਮੇਰਾ 25 ਪੈਸੇ ਕੰਮ ਕਰਦਾ ਜੀ, 75 ਕਰਦਾ ਨਹੀਂ, ਪਰ ਇਹ ਸਰੀਰ ਤੋਂ ਮਤਲਬ ਜਿਹਦਾ 100% ਕੰਮ ਕਰਦਾ ਉਹ ਉਦੋਂ ਵੀ ਵੱਧ ਕੰਮ ਲੈ ਲਿਆ। ਉਹ ਕਿਵੇਂ ਲੈ ਲਿਆ? ਕਿਉਂਕਿ ਆਪਾਂ ਦੇਖਿਆ ਵੀ ਜਿਹੜਾ ਸਾਡਾ ਬਾਡੀ ਦਾ ਮੈਕੈਨਿਜ਼ਮ ਹੈ ਕਿਵੇਂ ਕੰਮ ਕਰਦਾ, ਠੀਕ ਹੈ। ਇਹ ਲੰਮਾ ਵਿਸ਼ਾ, ਜੇ ਆਪਾਂ ਇਹਦੇ ਤੇ ਗੱਲ ਕਰਾਂਗੇ ਤਾਂ ਫਿਰ ਕਈ ਦਿਨ ਚਾਹੀਦੇ ਜੀ।
ਇਹ ਤਾਂ ਮੈਂ ਤੈਨੂੰ ਹਿੰਟ ਦੇ ਗਿਆ ਸੀ, ਉਹ ਤੈਨੇ ਪਕੜਿਆ।
ਜੀ। ਜੀ, ਠੀਕ ਹੈ ਨਾ।
ਜਿਹੜੀ ਤੂੰ ਸਮਝ ਦੀ ਗੱਲ ਕਰਦਾ ਨਾ, ਦੋ ਕੈਟਾਗਰੀਜ਼ ਨੇ ਅੰਡਰਸਟੈਂਡਿੰਗ ਦੇ ਮਾਮਲੇ ਤੇ ਸਾਈਕੋਲੋਜੀ ਦੀ ਜੇ ਸਟੱਡੀ ਕਰੋਗੇ, ਇੱਕ ਹੁੰਦੀ ਆ ਅਵੇਅਰਨੈਸ, ਸੂਝ ਜਿਹਨੂੰ ਕਹਿੰਦੇ ਆ, ਉਹ ਜੀਵ ਜੰਤੂਆਂ ਪਸ਼ੂ ਪੰਛੀਆਂ ਸਾਰਿਆਂ 'ਚ ਹੈ।
ਹਾਂਜੀ ਹਾਂਜੀ ਜੀ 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 ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇੱਕ ਹੁੰਦੀ ਆ ਕੌਨਸ਼ੀਅਸਨੈਸ, ਕੌਨਸ਼ੀਅਸਨੈਸ ਨਹੀਂ ਹੈ ਉਹ ਇਸ ਅਵੇਅਰਨੈਸ ਦਾ ਹਾਇਰ ਲੈਵਲ ਹੈ, ਕੁਆਲਿਟੇਟਿਵਲੀ ਡਿਫਰੈਂਟ ਹੈਗੀ ਹੈ।
ਉਹ ਤਾਂ ਫਿਰ ਸਿੱਧੀ ਬ੍ਰਹਿਮੰਡ ਯੂਨੀਵਰਸ ਨਾਲ ਜੁੜਨ ਵਾਲੀ ਗੱਲ ਆ ਨਾ
ਮਨੁੱਖਾਂ 'ਚ ਬਿਲਕੁਲ, ਮਨੁੱਖਾਂ 'ਚ ਕੌਨਸ਼ੀਅਸਨੈਸ ਹੈਗੀ ਹੈ ਜਿਹਨੂੰ ਚੇਤਨਾ ਕਹਿੰਦੇ ਆ।
ਬਿਲਕੁਲ ਜੀ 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 ਜੀ।
ਉਹ ਗੱਲ ਤੁਸੀਂ ਫੜੀ ਨਹੀਂ ਸੀ, ਮੈਂ ਚਾਹੁੰਦਾ ਸੀ ਵੀ ਤੁਸੀਂ ਪਕੜੋਗੇ। ਚਲੋ ਅੱਗੇ ਚਲੋ।
ਅਗਲਾ ਤੁਸੀਂ ਸਵਾਲ ਕਰੋ ਜੀ। ਆ ਪਰ ਇੱਕ ਮੇਰੀ ਬੇਨਤੀ ਜ਼ਰੂਰ ਆ ਤੁਹਾਨੂੰ।
ਅਗਲਾ ਤਾਂ ਹੁਣ ਤੁਹਾਨੂੰ ਖੁੱਲ੍ਹਾ ਓਪਨ ਕਬੱਡੀ ਹੈ, ਜਿਹੜਾ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਆਹ ਆਹ ਗੱਲ ਤੇ ਬੋਲਣਾ ਚਾਹੁੰਦਾ ਮੈਂ, ਉਹ ਬੋਲੋ।
ਨਹੀਂ ਨਹੀਂ, ਉਹਦੇ 'ਚ ਸੁਣੋ ਗੱਲ ਜੀ, ਕਿਉਂਕਿ ਆਪਾਂ ਚਾਹੁੰਦੇ ਆ ਹੋਰ ਵੀ ਕੰਮ ਕਰਨੇ ਵੀ ਆਪਾਂ ਥੋੜੇ ਥੋੜੇ ਉਹ ਕਰ ਲਏ। ਆਪਾਂ ਇੱਕ ਦਿਨ ਫਿਰ ਕਦੇ ਲੰਮਾ ਮਤਲਬ ਰੱਖਾਂਗੇ, ਕਈ ਕਈ ਦਿਨ ਆਪਾਂ ਇਹਦੇ ਤੇ ਗੱਲਾਂ ਕਰਾਂਗੇ, ਵਿਚਾਰਾਂ ਕਰਾਂਗੇ।
ਹਾਂ ਚਲੋ ਇੱਥੇ ਬੰਦ ਕਰ ਦਿੰਦੇ ਆਪਾਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਹਾਂਜੀ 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 ਜੀ ਜੀ
ਇੱਕ ਨੈਕਸਟ ਹੋਰ ਗੱਲ ਹੈ ਮੈਂ ਜਿਹੜੀ ਮਹਿਸੂਸ ਕੀਤੀ ਹੈ, ਤੁਹਾਡੀ ਬਹੁਤ ਵਧੀਆ ਕਪੈਸਿਟੀ ਹੈ, ਜਿਵੇਂ ਤੁਸੀਂ ਕਹਿੰਦੇ you are doing MA in English, ਤੇ ਮੇਰੀ ਸਲਾਹ ਜਿਹੜੀ ਹੁਣ ਸਾਰੀ ਵਾਰਤਾਲਾਪ ਆਪਣੀ ਹੋਈ ਹੈ, ਇਹੀ ਮੈਂ ਤੈਨੂੰ ਅੰਗਰੇਜ਼ੀ ਸਵਾਲ ਕਰਾਂਗਾ, you have to answer in English tomorrow or the day after tomorrow.
ਜੀ। ਇੱਕ ਸਰ ਉਦੋਂ ਉਹ
ਕੱਲ੍ਹ ਮੈਂ ਬਿਜੀ ਹਾਂ, ਕੱਲ੍ਹ ਨੂੰ ਇੱਧਰ ਕੁਛ ਲੰਗਰ ਵਾਲਿਆਂ ਦਾ ਇੰਟਰਵਿਊ ਕਰਨੀ ਹੈਗੀ, ਜਿਹੜੇ ਵਿਚਾਰੇ ਇੱਕ ਮੁੰਡਾ ਉਹ ਸੜੀ ਗਿਆ ਸੀ, ਉਹਨੂੰ ਥੋੜੀ ਗੈਸ ਗੂਸ ਲੱਗ ਗਈ ਸੀ, ਉਹਨਾਂ ਕੋਲੇ ਜਾ ਰਿਹਾ, 9 ਤੇ 10 ਦਾ ਟਾਈਮ ਉਹਨਾਂ ਨੂੰ ਦਿੱਤਾ ਹੋਇਆ।
ਜੀ ਜੀ, ਠੀਕ ਹੈ ਜੀ।
ਪਰਸੋਂ ਦਾ ਆਪਾਂ ਟਾਈਮ ਰੱਖ ਲੈਂਦੇ ਹਾਂ।
ਹਾਂ ਸਰ, ਨੰਬਰ ਤੁਹਾਡਾ ਆ ਗਿਆ, ਆਪਾਂ ਤਾਲਮੇਲ ਕਰ ਲੈਂਦੇ ਹਾਂ ਜੀ।
ਓਕੇ, ਪਰਸੋਂ ਦਾ ਟਾਈਮ ਰੱਖ ਕੇ। ਇਹ ਜ਼ਰੂਰੀ ਹੈ ਕਿਉਂ? ਕਿਉਂਕਿ ਸਾਊਥ ਇੰਡੀਆ ਦੇ ਵਿੱਚ ਆਪਾਂ ਤੁਹਾਡੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ, ਰੈਸਟ ਆਫ ਦੀ ਜਿਹੜੀ ਵਰਲਡ ਹੈਗਾ ਜਿਹਦੇ ਵਿੱਚ ਪੰਜਾਬੀ ਹਿੰਦੀ ਕੁਛ ਏਰੀਆ 'ਚ ਨਹੀਂ ਜਾਣਦੇ ਉਹ, ਸਮਝੇ ਨਾ, ਪੰਜਾਬੀਆਂ ਤੋਂ ਬਿਨਾਂ ਤੋਂ ਬਾਕੀਆਂ ਲਈ ਤਾਂ ਕਾਲਾ ਅਕਸ਼ਰ ਮੈਂ ਭੈਂਸ ਬਰਾਬਰ ਹੀ ਹੈ।
ਜੀ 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 ਜੀ, ਬਿਲਕੁਲ ਜੀ, ਬਿਲਕੁਲ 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 ਬਿਲਕੁਲ। ਆਪਾਂ ਪੂਰੇ
ਜਿਵੇਂ ਜੇ ਆਪਾਂ ਤਾਮਿਲਨਾਡੂ ਵਗ ਜਾਈਏ ਨਾ, ਮੈਂ ਇੱਕ ਹਾਸੇ ਵਾਲੀ ਗੱਲ ਸੁਣਾਉਣਾ ਵਿੱਚ ਮਾੜੀ ਜਿਹੀ ਲਾਈਟ ਕਰਨ ਵਾਸਤੇ।
ਠੀਕ ਹੈ ਜੀ।
1984 ਦੇ ਵਿੱਚ ਧਰਮਪੁਰੀ ਇੱਕ ਮਤਲਬ ਡਿਸਟ੍ਰਿਕਟ ਹੈੱਡਕੁਆਟਰ ਹੈ, ਜਿਵੇਂ ਆਪਣੇ ਪਟਿਆਲਾ ਹੈ, ਤਾਂ ਉਦੋਂ ਅਸੀਂ ਸਟੂਡੈਂਟ ਯੂਨੀਅਨ ਵੱਲੋਂ ਸਾਨੂੰ ਸੱਦਾ ਆਇਆ ਉੱਥੋਂ ਤਾਮਿਲਨਾਡੂ ਚੋਂ। ਇੱਕ ਉੱਥੇ ਨਕਸਲਵਾੜੀ ਗਰੁੱਪ ਸੀਗਾ, ਪੀਪਲ ਵਾਰ ਗਰੁੱਪ, ਪੀਪਲ ਵਾਰ ਦੇ।
ਉਹਦੀਆਂ ਕੁਝ ਜਥੇਬੰਦੀਆਂ ਸੀ, ਜਿਵੇਂ ਆਪਣੀ ਭਾਰਤੀ ਕਿਸਾਨ ਯੂਨੀਅਨ ਹੈਗੀ ਹੈ, ਕੋਈ ਮਜ਼ਦੂਰਾਂ ਦੀਆਂ, ਮੁਲਾਜ਼ਮਾਂ ਦੀਆਂ, ਉਹ ਜਥੇਬੰਦੀਆਂ ਜਨਤਕ ਸੀਗੀਆਂ। ਉਹਨਾਂ ਦੀਆਂ ਜਨਤਕ ਜਥੇਬੰਦੀਆਂ ਨੇ ਸਾਨੂੰ ਮਤਲਬ ਸੱਦਾ ਦਿੱਤਾ ਨੈਸ਼ਨੈਲਿਟੀ ਕੁਐਸਚਨ ਤੇ ਵਿਚਾਰ ਵਟਾਂਦਰਾ ਕਰਨ। ਨੈਸ਼ਨੈਲਿਟੀ ਕੁਐਸਚਨ ਦਾ ਮਤਲਬ ਕੀ ਹੈ? ਜਿਵੇਂ ਜਿਹੜੇ ਮੋਦੀ ਹੋਰੀ ਕਹਿੰਦੇ ਨਾ ਇੱਕੋ ਹੀ ਕੌਮ ਹੈ, ਵੀ ਅਸਲ ਦੇ ਵਿੱਚ ਭਾਰਤ ਨਾ ਤਾਂ ਇਸ ਰੂਪ 'ਚ ਕੋਈ ਇੱਕ ਦੇਸ਼ ਸੀ, ਇਹਨੂੰ ਸਿਰ ਨਰੜ ਕਰਤਾ ਅੰਗਰੇਜ਼ਾਂ ਨੇ ਆ ਕੇ, ਜਿਹੜੇ ਕਈ ਕਈ ਸੌ ਦੇਸ਼ ਸੀਗੇ, ਉਹਨਾਂ ਨੂੰ ਇਕੱਠਾ ਬੰਨਤਾ।
Union of ਸਟੇਟਸ। ਜੀ ਜੀ ਜੀ
ਉਦੋਂ ਪਹਿਲਾਂ ਜਿਹੜਾ ਪੰਜਾਬ ਸੀ, ਦੇਸ਼ ਪੰਜਾਬ ਵੱਜਦਾ ਸੀ, ਇਹ ਵੱਖਰਾ ਕੰਟਰੀ ਸੀਗਾ।
ਦੇਸ਼ ਪੰਜਾਬ, ਬਿਲਕੁਲ ਬਿਲਕੁਲ।
ਤਾਂ ਉੱਥੇ ਅਸੀਂ ਚਲੋ ਉਸ ਤੇ ਵਿਚਾਰ ਚਰਚਾ ਕਰਨੀ ਗਏ। ਉਦੋਂ ਇਹਨੂੰ ਮਦਰਾਸ ਕਹਿੰਦੇ ਸੀ, ਜਿਹੜਾ ਚੇਨਈ ਹੈ, ਇਹਦਾ ਨਾਮ ਮਦਰਾਸ ਸੀ। ਮਦਰਾਸ ਉੱਤੇ ਉੱਥੋਂ ਅਸੀਂ ਬੱਸ ਫੜਨੀ ਸੀ ਧਰਮਪੁਰੀ ਲਈ, ਤਾਂ ਬੱਸ ਅੱਡੇ ਤੇ ਚਲੇ ਗਏ, ਐਕਸਪ੍ਰੈਸ ਬੱਸ ਸਟੈਂਡ ਸੀ। ਮੈਂ ਲੈਂਗੁਏਜ ਦੀ ਗੱਲ ਦੱਸਦਾ, ਜਿਹੜੀ ਬੱਸ ਦਾ ਦੇਖਿਆ ਕਿ ਹੁਣ ਆਪਾਂ ਤਾਂ ਦੇਖਦੇ ਨੇ ਵੀ ਪਟਿਆਲੇ ਤੋਂ ਜੀ ਨਰਵਾਣਾ ਜੀ, ਪਟਿਆਲੇ ਤੋਂ ਜੀਂਦ ਪੜ੍ਹ ਲੈਂਦੇ ਹਾਂ ਪੰਜਾਬੀ 'ਚ, ਜਾਂ ਵੱਧ ਤੋਂ ਵੱਧ ਅੰਗਰੇਜ਼ੀ 'ਚ ਹੁੰਦਾ, ਕਿਸੇ ਹਿੰਦੀ 'ਚ ਲਿਖਿਆ ਹੋਊਗਾ। ਉਹਦੇ ਹੁਣ ਜਿਹੜਾ ਤਾਮਿਲ ਭਾਸ਼ਾ, ਉਹਦੀਆਂ ਜਲੇਬੀਆਂ ਹੀ ਨੇ, ਸਾਰਾ ਕੁਝ ਨਹੀਂ ਪਤਾ ਲੱਗਦਾ।
ਜਲੇਬੀ ਆਈ, ਸਹੀ ਗੱਲ ਹੈ।
ਮੈਂ ਸੀ, ਇੱਕ ਮੁੰਡਾ ਕਮਲਜੀਤ ਖੰਨਾ ਹੈ, ਜਗਰਾਉਂ ਦਾ, ਉਹ ਮੇਰੇ ਨਾਲ ਗਿਆ ਸੀ।
ਕਮਲਜੀਤ ਖੰਨਾ ਕਿਤੇ ਉਹ ਇਨਕਲਾਬੀ ਕੇਂਦਰ ਵਾਲੇ ਤਾਂ ਨਹੀਂ?
ਹਾਂ, ਅਸੀਂ ਇਕੱਠੇ ਰਹੇ।
ਹਾਂਜੀ, ਜਾਣਦੇ ਆ ਉਹਨਾਂ ਨੂੰ ਚੰਗੀ ਤਰ੍ਹਾਂ ਯਾਰ।
CYL ਅਸੀਂ ਬਣਾਈ ਸੀ 1983 ਦੇ ਵਿੱਚ।
ਜੀ ਜੀ
ਉਹ ਤੇ ਗੱਲ ਆਪਾਂ ਫੇਰ ਕਰਾਂਗੇ ਕਦੀ।
ਚਲੋ ਹਾਂਜੀ, ਨਾਈਸ ਪਰਸਨ ਹੈ।
ਤਾਂ ਮੈਂ ਇੰਨਾ ਹੀ ਦੱਸਦਾ ਵੀ ਜਿਹੜੀ ਲੈਂਗੁਏਜ ਦੀ ਸਮੱਸਿਆ ਕੀ ਆਉਂਦੀ ਹੈ। ਹੁਣ ਮੈਂ ਪਿੱਛੇ ਜੇ ਮਹਾਰਾਸ਼ਟਰ ਜਾ ਕੇ ਆਇਆ। ਮਹਾਰਾਸ਼ਟਰ ਦੇ ਵਿੱਚ ਇੱਕ ਕੁੜੀ ਮਲਿਕਾ ਸੀਗੀ, ਉਹ ਟਿੱਕਰੀ ਬਾਰਡਰ ਤੇ ਰਹੀ ਸੀ। ਉਹ ਬੰਦ ਕਰਦੀ ਮੇਰੀ ਭਾਸ਼ਾ ਵਿੱਚ।